ਜੀਵਿਤ ਪਰਮੇਸ਼ਰ ਦੀ ਜੀਵਿਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਇਹਨਾਂ ਪਵਿੱਤਰ ਵਚਨਾਂ ਨੂੰ ਮਨਨ ਕਰੀਏ। ਹਰ ਰੋਜ਼ ਇਹ ਪਵਿੱਤਰ ਬਾਈਬਲ ਚੋਂ ਇਹ ਪਵਿੱਤਰ ਵਚਨਾਂ ਨੂੰ ਹਰ ਰੋਜ਼ ਪੜ੍ਹੋ। ਜੋ ਲੋਕ ਆਪਣੇ ਕਰਜ਼ਿਆਂ ਦੇ ਬੋਝ ਦੇ ਥੱਲੇ ਦੱਬੇ ਪਏ ਹਨ, ਆਰਥਿਕ ਤੰਗੀਆਂ ਦੇ ਵਿੱਚ ਹੋਣ ਦੇ ਕਾਰਨ ਸਾਨੂੰ ਵਾਰ-ਵਾਰ ਕਰਜ਼ੇ ਲੈਣੇ ਪੈ ਰਹੇ ਹਨ ਅਤੇ ਕਰਜ਼ਿਆਂ ਤੋਂ ਦੁਖੀ ਹੋ ਕੇ ਅਸੀਂ ਹਰ ਸਮੇਂ ਨਿਰਾਸ਼ਾ ਵਿੱਚ ਰਹਿੰਦੇ ਹਾਂ ਕਿ ਸਾਡੇ ਕਰਜ਼ੇ ਕਦੋਂ ਲਹਿਣਗੇ, ਕਦ ਤੱਕ ਅਸੀਂ ਕਰਜ਼ੇ ਤੋਂ ਫ੍ਰੀ ਹੋਵਾਂਗੇ, ਕਦ ਸਾਡੇ ਜੀਵਨਾਂ ਦੇ ਵਿੱਚੋਂ ਇਹ ਕਰਜ਼ੇ ਦੀ ਭੈੜੀ ਬਿਮਾਰੀ ਜਾਵੇਗੀ। ਤਾਂ ਪਰਮੇਸ਼ਰ ਦਾ ਪਵਿੱਤਰ ਬਾਈਬਲ ਦੱਸਦਾ ਹੈ, ਪਵਿੱਤਰ ਵਚਨ ਦੱਸਦਾ ਹੈ, 2 ਰਾਜਾ ਉਸ ਦਾ 4 ਅਧਿਆਇ। ਹੇ ਪਿਆਰੇ ਭੈਣ ਭਾਈਓ, ਹੇ ਪਿਆਰੇ ਲੋਗੋ, ਹਰ ਰੋਜ਼ ਤੁਸੀਂ 2 ਰਾਜਾ ਉਸ ਦਾ 4 ਅਧਿਆਇ ਉਸ ਦੇ 1 ਵਚਨ ਤੋਂ ਲੈ ਕੇ 7 ਵਚਨ ਤੱਕ ਹਰ ਰੋਜ਼ ਆਪਣੀ ਪ੍ਰਾਰਥਨਾ ਦੇ ਵਿੱਚ ਸ਼ਾਮਲ ਕਰੋ। ਤਾਂ ਵਚਨ ਦੱਸਦਾ, ਬਾਈਬਲ ਦੱਸਦੀ ਹੈ, 4 ਅਧਿਆਇ ਉਸ ਦਾ 1 ਵਚਨ। ਨਬੀ ਦਿਆਂ ਪੁੱਤਰਾਂ ਦੀਆਂ ਤੀਵੀਆਂ ਵਿੱਚੋਂ ਇੱਕ ਜਣੀ ਨੇ ਅਲੀਸ਼ਾ ਅੱਗੇ ਦੁਹਾਈ ਦਿੱਤੀ ਕਿ ਤੇਰਾ ਦਾਸ ਮੇਰਾ ਪਤੀ ਮਰ ਗਿਆ ਹੈ ਅਤੇ ਤੂੰ ਜਾਣਦਾ ਹੈ ਕਿ ਤੇਰਾ ਦਾਸ ਯਹੋਵਾ ਦਾ ਭੈ ਮੰਨਦਾ ਸੀ। ਹੁਣ ਲੈਣਦਾਰ ਮੇਰੇ ਦੋ ਪੁੱਤਰਾਂ ਨੂੰ ਆਪਣੇ ਬਰਦੇ ਬਣਾਉਣ ਲਈ ਲੈਣ ਆਇਆ ਹੈ। ਆਮੀਨ। ਅਤੇ 2 ਵਚਨ ਦੱਸਦਾ, ਤਾਂ ਅਲੀਸ਼ਾ ਨੇ ਉਸ ਨੂੰ ਆਖਿਆ, ਮੈਂ ਤੇਰੇ ਲਈ ਕੀ ਕਰਾਂ? ਮੈਨੂੰ ਦੱਸ, ਤੇਰੇ ਕੋਲ ਘਰ ਵਿੱਚ ਕੀ ਹੈ? ਉਹ ਬੋਲੀ, ਤੇਰੀ ਟਹਿਲਣ ਦੇ ਘਰ ਵਿੱਚ ਇੱਕ ਕੁੱਪੀ ਤੇਲ ਤੋਂ ਬਿਨਾਂ ਕੁਝ ਵੀ ਨਹੀਂ। 3 ਵਚਨ ਦੱਸਦਾ, ਤਾਂ ਉਹ ਬੋਲਿਆ, ਤੂੰ ਜਾ ਅਤੇ ਆਪਣੇ ਸਾਰੇ ਗਵਾਂਢੀਆਂ ਤੋਂ ਖਾਲੀ ਭਾਂਡੇ ਮੰਗ ਲੈ, ਉਹ ਥੋੜ੍ਹੇ ਜਿਹੇ ਨਾ ਹੋਣ। ਆਮੀਨ। ਅਤੇ 4 ਵਚਨ ਦੱਸਦਾ, ਅਤੇ ਜਦ ਤੂੰ ਅੰਦਰ ਆ ਜਾਵੇਂ ਤਾਂ ਆਪਣੇ ਤੇ ਆਪਣੇ ਪੁੱਤਰਾਂ ਲਈ ਬੂਹਾ ਭੇੜ ਲਵੀਂ ਅਤੇ ਉਹਨਾਂ ਸਾਰਿਆਂ ਭਾਂਡਿਆਂ ਨੂੰ ਉਲੱਦਦੀ ਜਾਵੀਂ, ਜਿਹੜਾ ਭਰ ਜਾਏ ਉਹਨੂੰ ਅੱਡ ਰੱਖ ਦੇਵੀਂ। ਆਮੀਨ। 5 ਵਚਨ ਦੱਸਦਾ, ਸੋ ਉਹ ਉਹਦੇ ਅੱਗੋਂ ਚਲੀ ਗਈ ਅਤੇ ਆਪਣੇ ਅਤੇ ਆਪਣੇ ਪੁੱਤਰਾਂ ਦੇ ਲਈ ਬੂਹਾ ਭੇੜ ਲਿਆ। ਉਹ ਉਸ ਦੇ ਕੋਲ ਲਿਆਉਂਦੇ ਗਏ ਤੇ ਉਹ ਉਲੱਦਦੀ ਗਈ। ਆਮੀਨ। ਅਤੇ 6 ਵਚਨ ਦੱਸਦਾ, ਫਿਰ ਇਉਂ ਹੋਇਆ, ਜਦੋਂ ਭਾਂਡੇ ਭਰ ਗਏ ਤਾਂ ਉਸ ਨੇ ਆਪਣੇ ਪੁੱਤਰ ਨੂੰ ਆਖਿਆ, ਮੇਰੇ ਕੋਲ ਇੱਕ ਹੋਰ ਭਾਂਡਾ ਲਿਆ। ਉਹਨੇ ਉਸ ਨੂੰ ਆਖਿਆ, ਹੋਰ ਤਾਂ ਕੋਈ ਭਾਂਡਾ ਨਹੀਂ ਹੈ। ਤਾਂ ਤੇਲ ਬੰਦ ਹੋ ਗਿਆ। ਆਮੀਨ। ਅਤੇ 7 ਵਚਨ ਦੱਸਦਾ, ਤਦ ਉਹ ਪਰਮੇਸ਼ਰ ਦੇ ਜਨ ਕੋਲ ਆਈ ਅਤੇ ਉਹਨੂੰ ਦੱਸਿਆ ਅਤੇ ਉਹ ਬੋਲਿਆ, ਜਾ ਕੇ ਇਹ ਤੇਲ ਵੇਚ ਅਤੇ ਆਪਣਾ ਕਰਜ਼ਾ ਭਰ ਦੇ ਅਤੇ ਜੋ ਬਚੇ ਉਹਦੇ ਨਾਲ ਤੂੰ, ਤੇਰੇ ਪੁੱਤਰ ਗੁਜ਼ਾਰ ਕਰਿਓ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹੇ ਪਿਆਰੇ ਲੋਗੋ, ਹੇ ਭੈਣ ਭਾਈਓ, ਜੋ ਲੋਕ ਕਰਜ਼ਿਆਂ ਦੇ ਥੱਲੇ ਦੱਬੇ ਪਏ ਹਨ, ਕਰਜ਼ਿਆਂ ਦੇ ਕਾਰਨ ਦੁਖੀ ਹਨ, ਤਾਂ ਜਿਵੇਂ ਪਰਮੇਸ਼ਰ ਦਾ ਦਾਸ ਅਲੀਸ਼ਾ ਨੇ ਉਸ ਵਿਧਵਾ ਔਰਤ ਉੱਤੇ ਪ੍ਰਾਰਥਨਾ ਕੀਤੀ ਪਵਿੱਤਰ ਆਤਮਾ ਦੇ ਦੁਆਰਾ, ਤਾਂ ਉਸ ਦਾ ਸਾਰਾ ਕਰਜ਼ਾ ਲਹਿ ਗਿਆ ਅਤੇ ਉਹਨਾਂ ਨੇ ਜੀਵਨ ਭਰ ਖੁਸ਼ੀ ਅਤੇ ਆਨੰਦ ਦੇ ਨਾਲ ਜੀਵਨ ਬਤੀਤ ਕੀਤਾ। ਇਸੇ ਤਰ੍ਹਾਂ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਅਸੀਂ ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਹਾਂ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਹਰ ਇੱਕ ਜੋ ਭੈਣ ਭਾਈ ਹੈ ਪਰਮੇਸ਼ਰ, ਹਰ ਉਹ ਜੀਵਨ ਦੇ ਵਿੱਚ ਪਰਮੇਸ਼ਰ ਜੋ ਕਰਜ਼ੇ ਦੇ ਕਾਰਨ ਦੁਖੀ ਹਨ ਪਰਮੇਸ਼ਰ, ਨਾ ਚਾਹ ਕੇ ਵੀ ਉਹ ਕਰਜ਼ੇ ਲੈ ਰਹੇ ਹਨ ਪਰਮੇਸ਼ਰ, ਆਪਣੀਆਂ ਬਿਮਾਰੀਆਂ ਦੇ ਕਾਰਨ ਪਰਮੇਸ਼ਰ, ਆਪਣੀਆਂ ਤੰਗੀਆਂ ਦੇ ਕਾਰਨ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਜੋ ਸ਼ੈਤਾਨ ਦੇ ਵੱਲੋਂ ਹਨ ਪਰਮੇਸ਼ਰ, ਪਰਮੇਸ਼ਰ ਅਸੀਂ ਇਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਪਰਮੇਸ਼ਰ, ਇਹਨਾਂ ਦੀਆਂ ਕਰਜ਼ੇ ਦੀਆਂ ਜੋ ਪ੍ਰਾਰਥਨਾਵਾਂ ਹਨ ਪਰਮੇਸ਼ਰ, ਤੇਰੇ ਚਰਨਾਂ ਦੇ ਅੱਗੇ ਰੱਖਦੇ ਹਾਂ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਜਿਵੇਂ ਤੇਰੇ ਦਾਸ ਅਲੀਸ਼ਾ ਨੇ ਪਰਮੇਸ਼ਰ ਉਸ ਵਿਧਵਾ ਔਰਤ ਉੱਤੇ ਪ੍ਰਾਰਥਨਾ ਕੀਤੀ ਪਰਮੇਸ਼ਰ, ਤੇਰੀ ਪਵਿੱਤਰ ਆਤਮਾ ਦੇ ਦੁਆਰਾ ਪਰਮੇਸ਼ਰ ਉਹਨੂੰ ਬਰਕਤ ਦਿੱਤੀ ਪਰਮੇਸ਼ਰ, ਉਹਦੇ ਜੀਵਨ ਦੇ ਵਿੱਚੋਂ ਪਰਮੇਸ਼ਰ ਕਰਜ਼ੇ ਦੀ ਭੈੜੀ ਦੁਸ਼ਟ ਆਤਮਾ ਨੂੰ ਪਰਮੇਸ਼ਰ ਉਹਨਾਂ ਤੋਂ ਛੁਟਕਾਰਾ ਮਿਲਿਆ ਪਰਮੇਸ਼ਰ ਕਰਜ਼ੇ ਦੀ। ਇਸੇ ਤਰ੍ਹਾਂ ਪਰਮੇਸ਼ਰ ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਹਰ ਇੱਕ ਜੀਵਨ ਦੇ ਲਈ, ਹਰ ਇੱਕ ਪ੍ਰਾਣ ਦੇ ਲਈ ਪਰਮੇਸ਼ਰ, ਜੋ ਬੋਝ ਦੇ ਥੱਲੇ ਦੱਬੇ ਪਏ ਹਨ ਪਰਮੇਸ਼ਰ, ਜੋ ਕਰਜ਼ੇ ਦੇ ਬੋਝ ਹਨ ਪਰਮੇਸ਼ਰ, ਇਹਨਾਂ ਦੇ ਬੋਝਾਂ ਤੋਂ ਪਰਮੇਸ਼ਰ ਛੁਟਕਾਰਾ ਦੇ ਅੱਜ ਦੇ ਦਿਨ ਪਰਮੇਸ਼ਰ, ਇਹਨਾਂ ਪਵਿੱਤਰ ਵਚਨਾਂ ਦੇ ਦੁਆਰਾ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਤੁਸੀਂ ਜੀਵਤ ਪਰਮੇਸ਼ਰ ਹੋ ਪਰਮੇਸ਼ਰ, ਜੋ ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਹਨ ਪਰਮੇਸ਼ਰ, ਉਹਨਾਂ ਬੱਚਿਆਂ ਦੇ ਪਰਮੇਸ਼ਰ, ਉਹਨਾਂ ਦੇ ਬੱਚਿਆਂ ਦੇ ਮਨਾਂ ਦੇ ਵਿੱਚ ਸ਼ਾਂਤੀ ਅਤੇ ਆਨੰਦ ਭਰ ਦੇ ਪਰਮੇਸ਼ਰ, ਜੋ ਇਸ ਸਮੇਂ ਤੈਨੂੰ ਪੁਕਾਰ ਰਹੇ ਹਨ ਪਰਮੇਸ਼ਰ, ਹਰ ਇੱਕ ਕੋਨੇ-ਕੋਨੇ ਦੇ ਵਿੱਚੋਂ, ਹਰ ਇੱਕ ਖੇਤਰ ਦੇ ਵਿੱਚ ਪਰਮੇਸ਼ਰ, ਜੋ ਤੈਨੂੰ ਭਾਲ ਰਹੇ ਹਨ, ਤੈਨੂੰ ਖੋਜ ਰਹੇ ਹਨ ਪਰਮੇਸ਼ਰ, ਆਪਣੀਆਂ ਪ੍ਰਾਰਥਨਾਵਾਂ ਨੂੰ, ਆਪਣੀ ਪੁਕਾਰ ਨੂੰ ਤੇਰੇ ਅੱਗੇ ਦੁਹਾਈ ਦੇ ਰਹੇ ਹਨ ਪਰਮੇਸ਼ਰ, ਉਹਨਾਂ ਦੀ ਪੁਕਾਰ ਨੂੰ, ਉਹਨਾਂ ਦੀ ਦੁਹਾਈ ਨੂੰ ਸੁਣ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਜਿਵੇਂ ਤੇਰੇ ਦਾਸ ਦੇ ਰਾਹੀਂ ਪਰਮੇਸ਼ਰ ਉਸ ਵਿਧਵਾ ਔਰਤ ਤੇ ਪਰਮੇਸ਼ਰ ਉਹਨੂੰ ਬਰਕਤ ਦਿੱਤੀ ਪਰਮੇਸ਼ਰ, ਉਹਦੇ ਕਰਜ਼ਿਆਂ ਤੋਂ ਛੁਟਕਾਰਾ ਦਿੱਤਾ ਪਰਮੇਸ਼ਰ, ਇਸੇ ਤਰ੍ਹਾਂ ਪਰਮੇਸ਼ਰ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਕਰਜ਼ੇ ਦੀ ਭੈੜੀ ਬਿਮਾਰੀ ਨੂੰ ਪਰਮੇਸ਼ਰ, ਇਹਨਾਂ ਦੇ ਜੀਵਨਾਂ ਤੋਂ ਛੁਟਕਾਰਾ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਤੁਸੀਂ ਸਵਰਗ ਦੇ ਵਿੱਚ ਮੇਰੀ ਪ੍ਰਾਰਥਨਾ ਨੂੰ ਸੁਣ ਰਹੇ ਹੋ ਅਤੇ ਮੇਰੀ ਪ੍ਰਾਰਥਨਾ ਦਾ ਉੱਤਰ ਹਾਂ ਅਤੇ ਆਮੀਨ ਦੇ ਵਿੱਚ ਦੇਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ, ਧੰਨਵਾਦ। ਸਾਰਾ ਆਦਰ ਅਤੇ ਸਾਰੀ ਮਹਿਮਾ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।